ਦੀ ਟੋਪਾ ਸਵਾਮੀ ਦੀ ਜਪਨਾ ਜਪਨਾ।
ਜੈ। ਜੈ। ਜਪਨਾਮ ਜਪਨਾਮ।
ਖੋਲਿਆ ਵਰਤ ਬੱਬੂ ਦੀ ਮੰਮੀ?
ਬੱਬੂ ਦੇ ਪਾਪੇ ਖੋਲਣਾ ਹਜੇ ਤਾਂ।
ਅੱਛਾ, ਤੁਸੀਂ ਵੀ ਰੱਖਿਆ ਪਰ ਵਰਤ ਭਾਈ ਹੈ?
ਹੂੰ। ਆਹੋ ਹੀ ਨਾ।
ਹੋਰ ਬਾਈ ਰੱਖਣਾ ਹੀ ਸੀ। ਨਛੱਤਰ ਤਾਂ ਦੇਖ ਕਿਵੇਂ ਟੱਲੀ ਵਰਗਾ ਹੋ ਗਿਆ।
ਅੱਛਾ ਅੱਛਾ ਅੱਛਾ।
ਬਾਬੇ ਤਾਂ ਕਿਰਪਾ ਗਈ।
ਆਹਾ ਹਾ ਹਾ।
ਇਸੇ ਦਾ ਵਰਤ ਨਾ ਰੱਖੀਏ।
ਆ ਤੀਜੀ ਕਿਹੜੀ ਪੱਟ ਲਈ ਸੁਨੇ?
ਇਹ
ਇਹ ਦੇਵ ਦੀ ਦੇਵ ਦੀ ਨੂੰਹ ਹੈ।
ਸਤਿ ਸ਼੍ਰੀ ਅਕਾਲ ਚਾਚੇ।
ਛੱਡਿਓ ਨਾ ਭੈਣ ਦੇ ਖਾਸਮੋ ਪਿੰਡ 'ਚ ਘਰ ਕੋਈ ਤੇਰਾ ਬਾਪਾ ਹੀ ਤੇ ਸਾਰੇ ਸਾਰੇ ਤੇਰੇ ਤਾਂ ਦੇਵ ਹੋਰੀ ਗੁਰੂ ਘਰ ਨਹੀਂ ਆਉਂਦੇ, ਅੰਮ੍ਰਿਤ ਨਹੀਂ ਛਕਿਆ ਹੈ ਗੁਰੂ ਦੇਵ ਹੋਰਾਂ ਦਾ।
ਆ ਉਹ ਚਾਚੇ ਉਹਨਾਂ ਨਹੀਂ ਛਕਿਆ, ਮੈਂ ਨਹੀਂ ਛਕਿਆ।
ਤੇਰੀ ਸੱਸ ਦਾ?
ਉਹਦਾ ਵੀ ਛਕਿਆ।
ਅੱਛਾ, ਤੂੰ ਡੇਰੇ ਜਾਣ ਲੱਗੀ ਹੈ?
ਹਾਂ, ਮੈਨੂੰ ਤਾਂ ਭੂਆ ਲੈ ਆਈ ਸੀ।
ਸ਼ਾਬਾਸ਼, ਵਧੀਆ ਵਧੀਆ ਵਧੀਆ। ਵਰਤ ਫਿਰ ਮੈਨੂੰ ਤਾਂ ਇਹ ਮੰਗਦੇ ਮੇਰਾ ਰੱਖਿਆ।
ਲੈ ਦੱਸ, ਤੇਰਾ ਮੈਂ ਵਰਤ ਕਿਉਂ ਰੱਖਣਾ ਮੂਤ ਪੀਣੇ ਦਾ? ਮੈਂ ਰੱਖਿਆ ਵਰਤ ਨਰਾਲੇ ਬਾਬੇ ਦਾ।
ਮੈਂ ਭੈਣ ਦਾ ਖਾਸ ਉੱਥੇ ਊਂ ਤੜਕੇ ਦਾ ਭੁੱਖਾ ਮਰੀ ਜਾਣਾ ਸੱਤ ਵਜੇ ਦਾ। ਮੈਂ ਕਿਹਾ ਮੇਰੀ ਤੀਵੀਂ ਨੇ ਵਰਤ ਰੱਖਿਆ, ਭਰਪੂਰ ਸਿਆ ਤੇਰਾ ਵੀ ਫਰਜ਼ ਬਣਦਾ, ਤੂੰ ਵੀ ਉਹਦੇ ਪਿੱਛੇ ਭੁੱਖਾ ਮਰ ਹੈ। ਕਿਧਰੇ ਮੈਂ ਤੈਨੂੰ ਭੈਣਾ ਕੇਲੇ ਭੇਜ ਤੇ ਇੱਥੋਂ, ਕਿਧਰੇ ਤੈਨੂੰ ਸਿਓ ਭੇਜ ਤੇ, ਕਿਧਰੇ ਚੀਕੂ ਭੇਜ ਤੇ ਤੈਨੂੰ ਮੈਂ।
ਚੱਲ ਕੋਈ ਨਾ ਬਾਈ, ਤੇਰੇ ਤੇ ਵੀ ਕਿਰਪਾ ਹਜੂ ਨਰਾਲੇ ਬਾਬੇ ਦੀ। ਲੈ
ਵਰਤ ਖੋਲੇ ਖੋਲੇ ਨੇ ਜੇ
ਨਾ ਖੋਲਣਾ ਹਜੇ
ਖੋਲਿਆ ਨਹੀਂ।
ਅੱਛਾ, ਜੇ ਜੇ ਵਰਤ ਐਨ ਪਟਕੇ ਭਲਾ ਪਹਿਲਾਂ ਖੁੱਲ ਜੇ, ਦਸ ਵੀਹ ਮਿੰਟ ਪਹਿਲਾਂ ਪਾਣੀ ਤਾਂ ਨਹੀਂ ਪੀਤਾ ਜਾਵੇ, ਫੇਰ ਕੋਈ ਫਰਕ ਫਰਕ ਪੈ ਜਾਂਦਾ ਹੈ?
ਲੈ ਸਾਡਾ ਤਾਂ ਮਾਹੀ ਮਰ ਜਾਊਗਾ।
ਅੱਛਾ।
ਹਾਂ, ਜਿਹਦੇ ਵਾਸਤੇ ਵਰਤ ਰੱਖਿਆ।
ਠੀਕ ਹੈ, ਪੀਓ ਫਿਰ ਪਾਣੀ।
ਨਾ ਨਾ, ਹਜੇ ਨਹੀਂ ਬੱਬੂ ਦੇ ਪਾਪੇ ਪਾਣੀ ਪੀਣਾ, ਹਜੇ ਤਾਂ ਵੀਹ ਮਿੰਟ ਪਏ ਨੇ ਵਰਤ ਖੋਲਣ ਵਿੱਚ, ਬਬੀਤਾ ਭੈਣ ਜੀ ਨੇ ਖੋਲਣਾ।
ਆਰਤੀ ਹੋਣੀ ਆ ਬਾਈ।
ਮੈਂ ਦੇਵਾਂ ਭੈਣ।
ਕਿੱਥੇ ਬੱਬੂ ਦੇ ਪਾਪੇ, ਏ, ਬੱਬੂ ਦੇ ਪਾਪੇ ਘਰ ਜਾ, ਬੱਬੂ ਦੇ ਪਾਪੇ।
ਖੜੀ ਹੋ।
ਹੋ ਜਾ ਹੋ ਜਾ।
ਲੱਗ ਲੈਣ ਦੇ।
ਚਾਚੀ।
ਦੇ ਖਾਸ ਮਾਰੇ ਕੀ ਟਕਵਾ ਚ ਰਚਿਆ।
ਆ ਬੱਬੂ ਦੇ ਪਾਪੇ, ਸਾਨੂੰ ਪਾਣੀ ਨਾ ਪਿਆ, ਸਾਡਾ ਮਾਹੀ ਮਰ ਜਾਊਗਾ।
ਦਿੱਤਾ ਤੇਰੀ ਨੂੰ।
ਸਾਡਾ ਮਾਹੀ ਮਰ ਜਾਊਗਾ, ਸਾਡਾ ਮਾਹੀ ਮਰ ਜਾਊਗਾ।
ਉਹ ਮਾਹੀ ਦੀ ਫਿਕਰ ਕਰ, ਆ ਜਿਹੜਾ ਤੇਰੇ ਮੂਹਰੇ ਖੜੇ ਇਹ ਕਿਹਦਾ ਮਾਹੀ ਆ ਬਾਈ?
ਇਹ ਇਹ ਤਾਂ ਮੇਰੇ ਬੁੱਤ ਦਾ ਮਾਹੀ ਹੈ, ਰੂਹ ਦਾ ਮਾਹੀ ਦਾ ਨਿਰਾਲਾ ਬਾਬਾ। ਜੇ ਉਹ ਜਿਉਂਦਾ ਰਹੂਗਾ ਤਾਂ ਹੀ ਤਾਂ ਤੂੰ ਜਿਉਂਦਾ ਰਹੂਗਾ।
ਭੈਣ ਦੇ ਖਾਸਮ ਦੀ ਇਹਦੀ ਫਿਕਰ ਹੋ ਗਈ ਤੈਨੂੰ ਬਰਤ ਕਰੀ ਦੀ। ਆ ਜਿਹੜਾ ਤੇਰੇ ਮੂਹਰੇ ਖੜੇ ਸਾਰਾ ਦਿਨ ਦਿਨ ਰਾਤ ਖੇਤਾਂ 'ਚ ਮਰਦਾ, ਇਹਦੀ ਫਿਕਰ ਤੈਨੂੰ ਕੋਈ ਨਹੀਂ।